ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਸ਼ਮਸ਼ੇਰ ਮੱਲਾ ਤੇ ਅੱਜ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ। ਆਪਣੇ ਬਾਪੂ ਜੀ ਕੱਢ ਰਹੇ ਨੇ ਸਰੋਂ ਤੇ ਆਪਾਂ ਦਿਖਾਉਂਦੇ ਹਾਂ ਬਿਨਾਂ ਲਾਈਟ ਤੋਂ ਤੇ ਬਿਨਾਂ ਪੱਖੇ ਤੋਂ ਸਰੋਂ ਕੱਢੀ ਜਾ ਰਹੀ ਆ, ਕਿ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਕਿੱਦਾਂ ਉਹ ਸਰੋਂ ਕੱਢਦੇ ਆ ਤੇ ਆਓ ਦਿਖਾਈਏ ਤੁਹਾਨੂੰ ਸਰੋਂ ਬਾਰੇ।
ਕਿਵੇਂ ਕੁੱਟੀ ਆ ਦੇਖੋ ਪਹਿਲਾਂ ਦਿਖਾ ਇੱਧਰ ਫੜਾ।
ਹਾਂਜੀ ਦੋਸਤੋ, ਆਪਣੇ ਬਾਪੂ ਜੀ ਆ ਦੇਖ ਲਓ ਕਿ ਪੁਰਾਣੇ ਵਿਰਸੇ ਵਾਂਗੂ ਜਿਵੇਂ ਕਿ ਪਹਿਲਾਂ ਲੋਕ ਕੱਢਦੇ ਹੁੰਦੇ ਸੀ ਸਰੋਂ, ਤੇ ਉੱਦਾਂ ਹੀ ਸਰੋਂ ਕੱਢ ਰਹੇ ਆ।
ਪੁਰਾਣਾ ਵਿਰਸਾ। ਹੱਥੀਂ ਕੁੱਟੀ ਆ, ਹੱਥੀਂ ਕੁੱਟੀ
ਕੋਈ ਇਹਨਾਂ ਕੋਲੇ ਪੱਖਾ ਨਹੀਂ, ਕੋਈ ਲਾਈਟ ਨਹੀਂ, ਸੜਕ ਤੇ ਖੜੇ ਸਰੋਂ ਕੱਢ ਰਹੇ ਆ ਤੇ ਆਪਣੇ ਮਾਤਾ ਜੀ ਕਰ ਰਹੇ ਨੇ ਮੂਹਰੇ ਸਰੋਂ ਦੀ ਸਫਾਈ।
ਆ, ਕੁੱਟੀ ਆ ਪਹਿਲਾਂ।
ਤੇ ਇੱਧਰ ਦੇਖ ਲਓ ਕਿ ਬਾਪੂ ਜੀ ਸੜਕ ਦੇ ਕੋਲੇ ਕੱਢ ਰਹੇ ਆ ਸਰੋਂ। ਜਿਵੇਂ ਕਿ ਪਹਿਲਾਂ ਨਾ ਲੋਕ ਪੁਰਾਣੇ ਜ਼ਮਾਨੇ 'ਚ ਕੱਢਦੇ ਹੁੰਦੇ ਸੀ ਸਰ੍ਹੋਂ ਨੂੰ ਕੁੱਟ ਕੇ, ਹੱਥਾਂ ਨਾਲ ਕੁੱਟਣੀਆਂ, ਫਿਰ ਰੋਲਣੀਆਂ, ਰੋਲ ਕੇ, ਉੱਦਾਂ ਹੀ ਸਾਰੇ ਆਪਣੇ ਬਾਪੂ ਜੀ ਨੇ ਕੰਮ ਕੀਤੇ ਆ ਕਿ ਹੱਥਾਂ ਨਾਲ ਕੁੱਟੀ ਆ ਸਰ੍ਹੋਂ ਅਤੇ ਕੁੱਟ ਕੇ ਹੱਥਾਂ ਨਾਲ ਹੀ ਰੋਲੀ ਆ। ਰੋਲ ਕੇ ਹੁਣ ਬਿਨਾਂ ਲਾਈਟ ਤੋਂ, ਬਿਨਾਂ ਪੱਖੇ ਤੋਂ ਪਹਿਲਾਂ ਵਾਲੇ ਜ਼ਮਾਨੇ ਵਾਂਗੂ ਕੱਢ ਰਹੇ ਆ ਸਰ੍ਹੋਂ। ਅਤੇ ਤੁਸੀਂ ਦੇਖ ਸਕਦੇ ਹੋ
ਦੋ ਢਾਈ ਕੁਆਂਟਲ ਹੈਗਾ।
ਕਿ ਲੋਕ ਅੱਜ ਕੱਲ੍ਹ ਹੜੰਬਿਆਂ ਨਾਲ ਜਾਂ ਮਸ਼ੀਨਾਂ ਨਾਲ ਸਰ੍ਹੋਂ ਨੂੰ ਕੱਢਦੇ ਆ ਅਤੇ ਵਢਾਉਂਦੇ ਆ, ਅਤੇ ਆਪਣੇ ਬਾਪੂ ਜੀ ਨੇ ਹੱਥੀਂ ਸਰ੍ਹੋਂ ਵੱਢ ਕੇ ਹੱਥੀਂ ਹੀ ਕੱਢੀ ਆ ਅਤੇ ਹੱਥੀਂ ਹੀ ਛਾਣ ਕੇ ਹੁਣ ਉਹਨੂੰ ਵਧੀਆ ਬਣਾ ਰਹੇ ਆ, ਉਹਦੇ ਵਿੱਚੋਂ ਫੂਸ ਕੱਢ ਰਹੇ ਆ। ਅਤੇ ਆਹ ਤੁਸੀਂ ਦੇਖ ਸਕਦੇ ਹੋ। ਅਤੇ ਆਓ ਹੁਣ ਆਪਾਂ ਇਹਨਾਂ ਨੂੰ ਪੁੱਛਦੇ ਹਾਂ ਵੀ ਬਾਪੂ ਜੀ ਨੇ ਕਿੱਦਾਂ ਇਹ ਸਰ੍ਹੋਂ ਕੱਢੀ ਆ। ਬਾਪੂ ਜੀ, ਕਿੱਦਾਂ ਕੱਢੀ ਆ ਸਰ੍ਹੋਂ ਅਤੇ ਕਿਵੇਂ ਫਿਰ ਇਹਨੂੰ ਸਾਰੀ ਇਹ ਛਾਣੀ ਜਾਊਗੀ?
ਇਹ ਪੁੱਤ ਪਹਿਲਾਂ ਤਾਂ ਅਸੀਂ ਇਹਨੂੰ ਵੱਢ ਕੇ ਲਿਆਏ ਉੱਥੋਂ, ਫਿਰ ਅਸੀਂ ਘਰੇ ਸਿੱਟੀ ਲਿਆ ਕੇ ਦੋ ਦਿਨ ਅਸੀਂ ਵੱਢਣ ਨੂੰ ਲਾਏ ਤੇ ਫਿਰ ਅਸੀਂ ਇਹਨੂੰ ਹੁਣ ਕੁੱਟੀ ਕੁੱਟ ਕੇ ਝਾੜ ਕੇ ਤੰਗਲੀ ਦੇ ਨਾਲ ਹੁਣ ਇਹਨੂੰ ਕੱਢਣ ਲੱਗੇ ਹਾਂ।
ਦੋ ਤਿੰਨ ਗੱਲਾਂ ਚ ਮੁਕਾਈ।
ਜਾਣੀ ਕਿ ਤੁਸੀਂ ਪੁਰਾਣੇ ਵਿਰਸੇ ਵਾਂਗੂ ਹੀ ਕੱਢ ਰਹੇ ਹੋ।
ਹਾਂ, ਪੁਰਾਣਾ ਵਿਰਸਾ, ਪਹਿਲਾਂ ਅਸੀਂ ਇਹੀ ਕੰਮ ਕਰਦੇ ਹੁੰਦੇ ਸੀ, ਹੱਥੀਂ ਕਰਦੇ ਸੀਗੇ।
ਠੀਕ ਆ ਜੀ।
ਹੁਣ ਆ ਗਈਆਂ ਮਸ਼ੀਨਾਂ।
ਹੁਣ ਮਸ਼ੀਨਾਂ ਨਾਲ ਨਿਕਲਦੀ ਆ ਨਾ, ਪੱਖਿਆਂ ਨਾਲ ਛਾਣੀ ਜਾਂਦੀ ਆ, ਹੜੰਬੇ ਆ ਗਏ।
ਮਸ਼ੀਨਾਂ ਆ ਗਈਆਂ, ਹੁਣ ਹੜੰਬਿਆਂ ਨਾਲ ਕੱਢਦੇ ਆ। ਹੁਣ ਅਸੀਂ ਹੱਥੀਂ ਕੰਮ ਕਰਦੇ ਹਾਂ।
ਠੀਕ ਆ ਜੀ।
ਨਾਲੇ ਤਾਕਤ ਰਹਿੰਦੀ ਆ ਸਾਡੇ 'ਚ, ਨਾਲੇ ਅਸੀਂ ਕੰਮ ਲੱਗੇ ਰਹਿੰਦੇ ਹਾਂ, ਟਾਈਮ ਪੂਰਾ ਹੋ ਜਾਂਦਾ ਸਾਡਾ।
ਅੱਛਾ ਜੀ। ਜਾਣੀ ਕਿ ਵਧੀਆ ਲਾਈਟ ਦੀ ਵੀ ਬਚਤ ਹੋ ਜਾਂਦੀ ਆ,
ਹਾਂ ਜੀ, ਲਾਈਟ ਦੀ ਤਾਂ ਲੋੜ ਨਹੀਂ ਪੈਂਦੀ।
ਕੁਦਰਤੀ ਹਵਾ ਨਹੀਂ ਕੱਢ ਲੈਂਦੇ ਹੋ ਹੈਂ।
ਹਾਂ ਜੀ, ਹਵਾ ਨਾਲ ਕੱਢ ਲਈਦੀ ਆ।
ਠੀਕ ਆ। ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਬਾਪੂ ਜੀ ਛਾਣ ਰਹੇ ਆ ਸਰ੍ਹੋਂ ਨੂੰ ਹਵਾ ਦੇ ਵਿੱਚ ਹੀ, ਤੇ ਥੱਲੇ ਢੇਰ ਲੱਗੀ ਜਾਂਦਾ ਸਰ੍ਹੋਂ ਦਾ।
ਤੇ ਆਓ ਹੁਣ ਆਪਾਂ ਤੁਹਾਨੂੰ ਦੱਸੀਏ ਅੱਗੇ ਬਾਰੇ। ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਦੇਖ ਲਿਆ ਕਿ ਬਾਪੂ ਜੀ ਆਪਣੇ ਸਰੋਂ ਕੱਢ ਰਹੇ ਸੀ ਤੇ ਆਪਾਂ ਇਹਨਾਂ ਨਾਲ ਕੀਤੀ ਆ ਗੱਲਬਾਤ। ਤੇ ਆਪਣੀ ਵੀਡੀਓ ਜੇ ਲੱਗੀ ਵਧੀਆ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।